ਕਾਲ ਸਸਰੀਆ ਕਾਲ ਤੇ ਕਿਰਨਾ ਤੂੰ ਕੁੰਡੇ ਵਿੱਚ ਕੀ ਬਣਾ ਰੱਖਿਆ ਚਟਨੀ ਬਣਾਈਆ ਚਟਨੀ ਤੇ ਉਹ ਚਟਨੀ ਕਾਦੇ ਵਿੱਚ ਖੋਲੀ ਹੋਈ ਏ ਇਹ ਤਾਂ ਲੱਸੀ ਚ ਖੋਲੀ ਹੋਈ ਆ ਤੇ ਕਿਰਨਾ ਆ ਨਾਲ ਹੋਰ ਕੀ ਪਿਆ ਹੋਇਆ ਆ ਹੈ ਨਾ ਜੀ ਬਿਗਨਾ ਟੈਡਾ ਅੱਛਾ ਵਿੰਗੀਆਂ ਟੈਡੀਆਂ ਜਿਹਨੂੰ ਆਪਾਂ ਪੰਜਾਬੀ ਵਿੱਚ ਜਿਹਨੂੰ ਕਹਿੰਦੇ ਆਪਾਂ ਪੰਜਾਬੀ ਵਿੱਚ ਅੰਨੇ ਦੀ ਹੈਕ ਕਹਿੰਦੇ ਆ ਫਰੈਂਡ ਹੋ ਹੋ ਹਾਂ ਹੀ ਯਾਰ ਤੂੰ ਰੋਟੀਆਂ ਵੀ ਆੰਨਿਆ ਜੀ ਇੱਕ ਵਰਗੀਆਂ ਖਾਨੀ ਏ ਪਰ ਕਿੰਨੀਆਂ ਬਣਾਈਆ ਫਿਰ ਚਾਰ ਬਣਾਈਆਂ ਤੇ ਨਾਲ ਦੇਣਾ ਕਾਹਲੋ ਕਹਿੰਦੀ ਐ ਕਿ ਤੋਰ ਮੈਨੂੰ ਰਿਸ਼ਤਾ ਕਰਾ ਦੋ ਉਹ ਤੇਰੇ ਤੋਰੀ ਜੇ ਮੂੰਹੇ ਨੂੰ ਆਪਣੀ ਕੁੜੀ ਦੇ ਕੇ ਕਿਸੇ ਨੇ ਡੋਬਣੀ ਏ ਪਰ ਕਿਉਂ ਕਰਨਾ ਤੂੰ ਉਹਨਾਂ ਰਿਸ਼ਤਾ ਮੈਂ ਰੋਟੀ ਗਨੋ ਬਹੁਤ ਉਹ ਕਰਨਾ ਤੂੰ ਬਾਕੀ ਗੱਲਾਂ ਛੱਡ ਤੂੰ ਚਟਨੀ ਨਾਲ ਰੋਟੀ ਖਾ ਕੇ ਦੱਸ ਕਿਵੇਂ ਲੱਗਦੀ ਏ ਸਿਰਾ ਗੱਲ ਬਾਤ ਆ ਫਰੰਡ ਦਰਪੇ ਤੋਂ ਦਿਨੀਆਂ ਖਾਣੀਆਂ ਓਏ ਕੀ ਖਾਣੀ ਏ ਓਏ ਇਹ ਚਟਨੀ ਖਾ ਕੇ ਅਸੀਂ ਬਵਾਸੀ ਥੋੜੀ ਕਰੋਣੀ ਏ ਓਏ ਨਾਲੇ ਇਹ ਚਟਨੀ ਖਾ ਕੇ ਨਾ ਸਵੇਰੇ ਜੰਗਲ ਪਾਣੀ ਜਾਣ ਲੱਗਿਆ ਪਰ ਨਾਲੇ ਹੀ ਵਗਣਗੇ